ਤੁਹਾਡੀ ਵੀ ਕੰਪਨੀ ਤੁਹਾਨੂੰ ਅੱਠ ਘੰਟੇ ਤੋਂ ਵੱਧ ਕੰਮ ਕਰਵਾਉਂਦੀ ਹੈ ਤੇ ਤੁਹਾਨੂੰ ਓਵਰਟਾਈਮ ਨਹੀਂ ਮਿਲਦਾ, ਤੇ ਇਹ ਵੀਡੀਓ ਤੁਹਾਡੇ ਲਈ ਹੈ। ਹੁਣ ਸਰਕਾਰ ਨੇ ਨਵਾਂ ਰੂਲ ਕੱਢਿਆ ਹੈ ਕਿ ਜਿਹਦੇ ਵਿੱਚ ਜਿਹੜੀਆਂ ਕੰਪਨੀਆਂ ਹੈ, ਅਗਰ ਆਪਣੇ EMPLOYEES ਨੂੰ ਅੱਠ ਘੰਟੇ ਤੋਂ ਵੱਧ ਕੰਮ ਕਰਵਾਉਂਦੀ ਹੈ, ਤੇ ਜਿਹੜਾ ਉਹਦਾ ਇੱਕ ਘੰਟਾ ਜਾਂ ਦੋ ਘੰਟਾ ਐਕਸਟਰਾ ਹੋਏਗਾ, ਉਹਨੂੰ ਡਬਲ ਦਿਹਾੜੀ ਦੇ ਹਿਸਾਬ ਨਾਲ ਮਿਲੇਗਾ। ਇੱਕ ਘੰਟਾ ਉਹਨੂੰ ਡਬਲ ਦੇ ਦਿਹਾੜੀ ਦੇ ਹਿਸਾਬ ਨਾਲ ਮਿਲੇਗਾ। ਅਗਰ ਤੇ ਜਿਹੜਾ ਉਹ ਮਾਲਕ ਹੈ, ਕੰਪਨੀ ਦਾ ਮਾਲਕ, ਉਸ ਬੰਦੇ ਨੂੰ ਨਹੀਂ ਦਿੰਦਾ, ਉਹਦੇ ਕੋਲੋਂ ਕੰਮ ਕਰਵਾ ਕੇ ਉਹਨੂੰ ਪੈਸਾ ਨਹੀਂ ਦਿੰਦਾ, ਤੇ ਉਹ ਲੇਬਰ ਕੋਰਟ ਦੇ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੈ। ਕਾਲ ਕਰਨ ਤੋਂ ਬਾਅਦ ਜਿਹੜਾ ਮਾਲਕ ਹੈ, ਉਹਦੇ ਤੇ ਦੋ ਸਾਲ ਦੀ ਸਜ਼ਾ ਪਲੱਸ ਜੁਰਮਾਨਾ ਇੱਕ ਲੱਖ ਰੁਪਈਆ ਲੱਗੇਗਾ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਹੁਣ EMPLOYEES ਨੂੰ ਆਪਣੇ ਮਾਲਕਾਂ ਤੋਂ ਡਰਨ ਦੀ ਲੋੜ ਨਹੀਂ। ਅਗਰ ਕੋਈ ਵੀ ਮਾਲਕ ਉਹਨਾਂ ਕੋਲ ਓਵਰਟਾਈਮ ਕਰਵਾ ਰਿਹਾ ਹੈ ਤੇ ਉਹਨਾਂ ਨੂੰ ਓਵਰਟਾਈਮ ਦਾ ਪੈਸਾ ਨਹੀਂ ਦੇ ਰਿਹਾ, ਤੇ ਉਹ ਲੇਬਰ ਕੋਰਟ ਨੂੰ ਕਾਲ ਕਰਕੇ ਉਹਦੇ ਉੱਤੇ ਕੇਸ ਕਰ ਸਕਦੇ ਆ, ਜਿਹਦੇ ਵਿੱਚ ਮਾਲਕ ਨੂੰ ਦੋ ਸਾਲ ਦੀ ਸਜ਼ਾ ਤੇ ਇੱਕ ਲੱਖ ਰੁਪਈਆ ਜੁਰਮਾਨਾ ਹੋਵੇਗਾ। ਇਹ ਰੀਲ ਸਭ ਤੱਕ ਸ਼ੇਅਰ ਕਰ ਦਿਓ, ਜਿਹੜੇ ਕਿ ਓਵਰਟਾਈਮ ਕਰਦੇ ਨੇ ਪਰ ਜਿਨ੍ਹਾਂ ਨੂੰ ਕੋਈ ਪੈਸਾ ਨਹੀਂ ਮਿਲਦਾ।